ਕੋਈ ਪੈਸਾ ਨਹੀਂ ਮਿਲਿਆ। ਮੈਂ ਤਾਂ ਰੰਡੀ ਸੀ। ਮੈਂ ਇਹਦੇ ਵਿੱਚ ਮੈਂ ਕਦੇ ਇੱਕ ਮੰਜੇ ਪਰ ਬੈਠ ਕੇ ਇੱਕ ਪਾਸੇ ਚੋਂਦਾ, ਸਾਰਾ ਚੋਂਦਾ ਮਕਾਨ ਸਾਰਾ। ਇੱਥੇ ਬੈਠ ਬੈਠ ਕੇ ਮੈਂ ਆਪਣਾ ਟਾਈਮ ਪਾਸ ਕਰਦੀ ਹਾਂ। ਸਾਰਾ ਮਕਾਨ ਮੇਰਾ ਚੋ ਰਿਹਾ, ਕੋਈ ਨਹੀਂ ਸੁਣਦਾ ਪਤਾ।
ਜਦੋਂ ਤੁਹਾਡੇ ਵਿਧਾਇਕ ਆਏ ਸੀਗੇ ਬਸੀ ਪਠਾਣਾ ਤੋਂ ਹੈਪੀ, ਤਾਂ ਤੁਸੀਂ ਅੱਜ ਉਹਨਾਂ ਨਾਲ ਗੱਲ ਕਰੀ ਸੀ?
ਹਾਂ ਜੀ। ਮੈਂ ਤਾਂ ਜੀ ਕਿਸੇ ਦਾ ਕੋਈ ਗੱਲ ਨਹੀਂ, ਮੈਂ ਤਾਂ ਦੋ ਵਾਰੀ ਕਾਟ ਭਰ ਲਿਆ, ਕੋਈ ਸਾਡੀ ਕਿਸੇ ਨੇ ਕੋਈ ਸੁਣਾਈ ਨਹੀਂ ਕਰੀ।
ਜਦੋਂ ਅਸੀਂ ਪਹਿਲਾਂ ਭਰੇ ਸੀਗੇ ਫਾਰਮ, ਉਦੋਂ ਮੇਰੀ ਬੇਟੀ ਦੇ ਸੱਟਾਂ ਵੱਜ ਗਈਆਂ, ਐਕਸੀਡੈਂਟ ਹੋ ਗਿਆ ਸੀਗਾ। ਫਿਰ ਮੁੜ ਕੇ ਅਸੀਂ ਇਹਨਾਂ ਨੂੰ ਮਨਾ ਕਰਤਾ, ਕਹਿੰਦੇ ਤੁਸੀਂ ਖੜਾ ਕਰੋ ਮਕਾਨ, ਉਹ ਕਰੋ, ਵੀ ਅਸੀਂ ਕਿੱਥੇ ਤੇ ਕਰ ਸਕਦੇ। ਬੇਟੀ ਤਾਂ ਮੇਰੀ PGI ਪਈ ਸੀਗੀ। ਦੋ ਬੇਟੇ ਆ ਮੇਰੇ, ਠੀਕ ਆ ਨਾ, ਦਿਹਾੜੀ ਕਰਦੇ ਆ, ਪਲੱਸ 2 ਕਰੀ ਵੀ ਆ ਬੇਟੇ ਨੇ ਮੇਰੇ ਨੇ, ਤੇ ਉਹ ਦੂਜਾ ਵਿਹਲਾ ਬੈਠਾ ਹੈ।
ਨਹੀਂ ਆ-
ਆ ਵੀ ਨਹੀਂ ਸੁਣਦਾ ਹੈਗਾ ਆਪਣਾ, MC ਵੀ ਨਹੀਂ ਸੁਣਦਾ, ਠੀਕ ਹੈ ਨਾ। ਕੋਈ ਕਦੇ ਇਹਨੇ ਕਿਸੇ ਦੀ ਹਾਲਤ ਨਹੀਂ ਦੇਖੀ ਆ ਕੇ ਵੀ ਇਹ ਕੰਮ ਕਰਦੇ ਉੱਥੇ ਵਿਹਲੇ ਬੈਠੇ ਆ।
ਮੌਕੇ ਦੀਆਂ ਸਰਕਾਰਾਂ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ, ਬੀਬੀ ਵਿਧਵਾ ਹੋ ਚੁੱਕੀ ਹੈ ਤੇ ਆਪਣੇ ਘਰ ਦਾ ਹਾਲ ਦਿਖਾਉਣਾ ਚਾਹੁੰਦੀ ਹੈ। ਕਹਿੰਦੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਵੱਡੇ ਵੱਡੇ ਵਿਕਾਸ ਕਰਦੇ ਹਾਂ,
ਅੰਦਰ ਵੜ ਕੇ ਦੇਖੋ।
ਇਹਨਾਂ ਨੂੰ ਕੱਚੇ ਘਰਾਂ ਦੇ ਪੈਸੇ ਵੀ ਨਹੀਂ ਮਿਲਦੇ। ਹਾਂਜੀ, ਦੱਸੋ ਮਾਤਾ ਜੀ।
ਨਹੀਂ ਮਿਲਿਆ ਕੋਈ, ਮੈਨੂੰ ਪੰਜੀ ਨਹੀਂ ਮਿਲੀ। ਹਾਂ, ਮੈਨੂੰ ਕੋਈ ਪੈਸਾ ਨਹੀਂ ਮਿਲਿਆ। ਮੈਂ ਤਾਂ ਰੰਡੀ ਸੀ। ਮੈਂ ਇਹਦੇ ਵਿੱਚ ਮੈਂ ਕਦੇ ਇੱਕ ਮੰਜੇ ਪਰ ਬੈਠ ਕੇ ਇੱਕ ਪਾਸੇ ਚੋਂਦਾ, ਸਾਰਾ ਚੋਂਦਾ ਮਕਾਨ ਸਾਰਾ। ਕਦੇ ਇੱਕ ਥਾਂ ਵੀ ਨਹੀਂ ਬੈਠਦੇ। ਮੈਂ ਇੱਥੇ ਬੈਠ ਬੈਠ ਕੇ, ਇੱਥੇ ਨਹੀਂ ਚੋਂਦਾ, ਇੱਥੇ ਬੈਠ ਬੈਠ ਕੇ ਮੈਂ ਆਪਣਾ ਟਾਈਮ ਪਾਸ ਕਰਦੀ ਹਾਂ। ਸਾਰਾ ਮਕਾਨ ਮੇਰਾ ਚੋ ਰਿਹਾ, ਕੋਈ ਨਹੀਂ ਸੁਣਦਾ ਪਤਾ।
ਜਦੋਂ ਤੁਹਾਡੇ ਵਿਧਾਇਕ ਆਏ ਸੀਗੇ ਬਸੀ ਪਠਾਣਾ ਤੋਂ ਹੈਪੀ, ਤਾਂ ਤੁਸੀਂ ਅੱਜ ਉਹਨਾਂ ਨਾਲ ਗੱਲ ਕਰੀ ਸੀ?
ਹਾਂ ਜੀ। ਮੈਂ ਤਾਂ ਜੀ ਕਿਸੇ ਦਾ ਕੋਈ ਗੱਲ ਨਹੀਂ, ਮੈਂ ਤਾਂ ਦੋ ਵਾਰੀ ਕਾਟ ਭਰ ਲਿਆ, ਕੋਈ ਸਾਡੀ ਕਿਸੇ ਨੇ ਕੋਈ ਸੁਣਾਈ ਨਹੀਂ ਕਰੀ।
ਬੀਬੀ, ਜਦ ਅੱਜ ਆਏ ਸੀ ਤੁਸੀਂ ਉਹਨਾਂ ਨੂੰ ਕਹਿਣਾ ਸੀ।
ਹਾਂ, ਸਾਡੀ ਸੁਣਾਈ ਉਹ ਨਹੀਂ ਕੋਈ ਵੀ ਕਰ ਰਿਹਾ ਹਲੇ ਕੋਈ ਵੀ। ਮੈਂ ਤਾਂ ਦੇਖੋ ਪਹਿਲਾਂ
ਜੇ ਹੁਣ ਵੋਟਾਂ 'ਚ ਜੇ ਵੋਟਾਂ 'ਚ ਤੁਹਾਡੀ ਸੁਣਵਾਈ ਨਹੀਂ, ਫੇਰ ਕਦੋਂ ਹੋਊਗੀ?
ਮੈਂ ਰੰਡੀ ਦੀ, ਮੈਨੂੰ ਦੱਸੋ ਇੱਥੇ ਮੈਂ ਕਿੰਨਾ ਕੁ ਪੈਸਾ ਕਿਹਦੇ ਲਾਵਾਂ, ਕਿੱਥੇ ਦੇ ਲਿਆਵਾਂ ਮੈਂ? ਹੈ ਦਿਹਾੜੀਦਾਰ ਆ ਮੁੰਡਾ ਵੀ।
ਤੁਸੀਂ ਦੱਸੋ ਜੀ।
ਦਿਹਾੜੀਦਾਰ ਅਸੀਂ ਤਾਂ।
ਅੱਛਾ ਜੀ।
ਜਦੋਂ ਅਸੀਂ ਪਹਿਲਾਂ ਭਰੇ ਸੀਗੇ ਫਾਰਮ, ਉਦੋਂ ਮੇਰੀ ਬੇਟੀ ਦੇ ਸੱਟਾਂ ਵੱਜ ਗਈਆਂ, ਐਕਸੀਡੈਂਟ ਹੋ ਗਿਆ ਸੀਗਾ। ਫਿਰ ਮੁੜ ਕੇ ਅਸੀਂ ਇਹਨਾਂ ਨੂੰ ਮਨਾ ਕਰਤਾ, ਕਹਿੰਦੇ ਤੁਸੀਂ ਖੜਾ ਕਰੋ ਮਕਾਨ, ਉਹ ਕਰੋ, ਵੀ ਅਸੀਂ ਕਿੱਥੇ ਤੇ ਕਰ ਸਕਦੇ। ਬੇਟੀ ਤਾਂ ਮੇਰੀ PGI ਪਈ ਸੀਗੀ ਤੇ ਇਹਨਾਂ ਨੇ ਕਮੇਟੀ ਵਾਲਿਆਂ ਨੇ ਵੀ ਤੁਸੀਂ ਇੱਥੇ ਨਿਊਆਂ ਭਰ ਕੇ ਦਿਓ ਵੀ ਤੁਹਾਡੇ ਫੇਰ ਪੈਸੇ ਆਉਣਗੇ।
ਕਿਹਨਾਂ ਨੇ ਕਿਹਾ ਸੀ ਤੁਹਾਨੂੰ ਵੀ ਮਕਾਨ ਖੜਾ ਕਰੋ?
ਕੋਲ ਤਾਂ ਸਾਡੇ 10 ਰੁਪਏ ਨਹੀਂ ਹੈਗੇ, ਅਸੀਂ ਕਿੱਥੇ ਤੇ ਖੜੇ ਕਰ ਸਕਦੇ ਹਾਂ?
ਨਹੀਂ, ਜਿਹੜਾ ਹੁਣ ਮਤਲਬ ਮੌਕੇ ਤੇ ਅੱਜ MLA happy ਆਏ ਸੀ, ਉਹਨਾਂ ਨੂੰ ਤੁਸੀਂ ਆਪਣਾ ਹਾਲ ਦੱਸਿਆ?
ਹਾਂਜੀ। ਨਹੀਂ ਦੱਸਿਆ ਹੈਗਾ, ਸੁਣਦੇ ਨਹੀਂ ਹੈਗੇ, ਕੀ
ਇੱਥੇ ਹੀ ਤਾਂ ਘਾਟ ਰਹਿ ਜਾਂਦੀ ਹੈ। ਜੇ ਅੱਜ ਨਾ ਸੁਣਦਾ ਫੇਰ ਕਦੋਂ ਸੁਣਦਾ? ਅੱਜ ਤਾਂ ਸੁਣਨਾ ਸੀ।
ਹੁਣ ਦੇਖ ਲਓ ਕੀ ਆ ਸਾਡੀ ਹਾਲਤ ਦੇਖੋ। ਦੋ ਬੇਟੇ ਆ ਮੇਰੇ, ਠੀਕ ਆ ਨਾ, ਦਿਹਾੜੀ ਕਰਦੇ ਆ, ਪਲੱਸ 2 ਕਰੀ ਵੀ ਆ ਬੇਟੇ ਨੇ ਮੇਰੇ ਨੇ, ਤੇ ਉਹ ਦੂਜਾ ਵਿਹਲਾ ਬੈਠਾ ਹੈ।
ਨਹੀਂ, ਆਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਕਹਿੰਦੀ ਅਸੀਂ ਤਾਂ ਗਰੀਬਾਂ ਦੀ ਉਹ ਸਰਕਾਰ ਆ।
ਆ ਵੀ ਨਹੀਂ ਸੁਣਦਾ ਹੈਗਾ ਆਪਣਾ, MC ਵੀ ਨਹੀਂ ਸੁਣਦਾ, ਠੀਕ ਹੈ ਨਾ?
ਹੂੰ।
ਕੋਈ ਕਦੇ ਇਹਨੇ ਕਿਸੇ ਦੀ ਹਾਲਤ ਨਹੀਂ ਦੇਖੀ ਆ ਕੇ ਵੀ ਇਹ ਕੰਮ ਕਰਦੇ ਉੱਥੇ ਵਿਹਲੇ ਬੈਠੇ ਆ, ਕੋਈ ਉਹ ਨਹੀਂ ਕਰਦੇ ਹੈਗੇ।
ਐਮਸੀ ਨੂੰ ਪੁੱਛ ਲਿਓ, 3 ਮਹੀਨੇ ਹੋ ਗਏ ਮੈਨੂੰ ਅੰਦਰ ਬੜੀ ਨੂੰ, 3 ਮਹੀਨੇ ਹੋ ਗਏ।
ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਹੋ?
ਹਾਂ, 3 ਮਹੀਨੇ ਹੋ ਗਏ ਮੈਨੂੰ ਆਹ ਲੱਤ ਤੇ ਬੈਠੀ ਨੂੰ ਇੱਥੇ ਅੰਦਰ ਸੜਦੀ ਨੂੰ।
ਕੁਛ ਤਾਂ ਨਹੀਂ, ਸਾਨੂੰ ਕੋਈ ਫਰਕ ਨਹੀਂ ਹੈਗਾ ਵੀ ਸਾਨੂੰ ਕੋਈ ਉਹ ਨਹੀਂ ਹੈਗਾ।
ਹਾਂਜੀ।
ਮਾੜਾ ਮੋਟਾ ਗਰੀਬ ਬੰਦੇ ਦੀ ਸੁਣਵਾਈ ਵੀ ਕਰਨੀ ਚਾਹੀਦੀ ਹੈ ਕਦੇ ਨਾ ਕਦੇ। ਲੱਤ ਤੇ ਮੈਂ ਔਖੀ ਹਾਂ, ਕਦੇ ਕੋਈ ਉਹ ਨਹੀਂ ਕਰਿਆ ਹੈਗਾ।
ਨਹੀਂ, ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਉਰੇ ਐਮਐਲਏ ਨੇ, ਉਹਨਾਂ ਨੂੰ ਅੱਜ ਆਏ ਸੀ, ਉਹਨਾਂ ਨੂੰ ਮਿਲਣਾ ਸੀ, ਦਿਖਾਉਣਾ ਸੀ ਉਹਨਾਂ ਨੂੰ, ਕਿਉਂਕਿ ਵੋਟਾਂ ਵੇਲੇ ਤਾਂ ਤੁਹਾਡਾ ਹੱਲ ਹੋਣਾ।
ਅਸੀਂ ਕਦੇ ਕਿਸੇ ਨੂੰ ਨਹੀਂ ਉਹ ਵੋਟਾਂ, ਹਾਂਜੀ ਹਾਂ, ਕੋਈ ਨਹੀਂ, ਅਸੀਂ ਕੋਈ ਉਹ ਨਹੀਂ।
ਕੋਈ ਨਹੀਂ ਸੁਣਦਾ ਪੁੱਤ, ਬਹੁਤ ਪਹਿਲਾਂ ਦਿਖਾ ਲਿਆ ਮੈਂ ਤਾਂ, ਬਹੁਤ ਅੰਦਰ ਦਿਖਾ ਲਿਆ। ਗੁਰਦੀਪ ਨੂੰ ਮੈਂ ਅੰਦਰ ਵਾੜ ਕੇ ਖਿੱਚ ਕੇ ਲਿਆਈ ਆ। ਮੈਂ ਕਿਹਾ ਪੁੱਤ ਦੇਖ, ਮੈਂ ਅੰਦਰ ਸੜੀ ਬੈਠੀ ਆ ਮਿੰਜੇ ਪਰ ਮੈਂ ਬੈਠੀ ਆ, ਵੀ ਦੇਖ ਮੇਰਾ ਹਾਲ ਦੇਖ, ਮੈਂ ਇੱਥੇ ਸਾਰਾ ਥਾਂ ਥਾਂ ਤੇ ਚੋਂਦਾ, ਵੀ ਮੈਂ ਰੰਡੀ ਤੀਵੀਂ ਆਂ, ਮੈਂ ਕਿਹਦੇ ਜਾਵਾਂ, ਪੁੱਤ ਮੇਰੇ ਨਹੀਂ ਸੁਣਦੇ।
ਹੂੰ। ਉਹਨਾਂ ਨੇ ਫਿਰ ਉਹਨਾਂ ਨੇ ਤੁਹਾਨੂੰ ਜਵਾਬ ਕੀ ਦਿੱਤਾ ਫਿਰ?
ਮੇਰਾ ਕੋਈ ਹੱਲ ਨਹੀਂ ਕਰਨਾ, ਪੈਸੇ ਇੱਥੇ ਫਾਰਮ ਭਰ ਦੋ। ਫਾਰਮ ਅਸੀਂ ਭਰੇ ਇਹਨਾਂ ਨੇ ਬਹੂ ਨਾ, ਕੋਈ ਸਾਡਾ ਹੱਲ ਨਹੀਂ ਹੋਇਆ।
ਹੂੰ। ਅੱਛਾ ਜੀ।
ਹਾਂ, ਕਹਿੰਦੇ ਪਹਿਲਾਂ ਕੰਧ ਭਰੋ।
ਪਰ ਅਸੀਂ ਤਾਂ ਘਰਦਿਆਂ ਨਹੀਂ ਚਾਹੁੰਦੇ ਵੀਰ ਜੀ, ਅਸੀਂ ਸਾਡੇ ਮੇਰੀ ਨਾ ਬੇਟੀ ਦੇ ਸੱਟਾਂ ਵੱਜ ਗਈਆਂ ਸੀਗੀਆਂ ਤੇ ਅਸੀਂ ਤਾਂ ਉੱਥੇ ਬੈਠੇ 6 ਮਹੀਨੇ ਮੈਂ ਆਪਣੀ ਬੇਟੀ ਨੂੰ ਲੈ ਕੇ ਬੈਠੀ ਰਹੀ। 4 ਮਹੀਨੇ ਹੋਏ ਸੀਗੇ ਵਿਆਹ ਹੋਏ ਨੂੰ, 4 ਮਹੀਨੇ ਬਾਅਦ ਉਹਦੇ ਐਕਸੀਡੈਂਟ ਹੋ ਗਿਆ। ਤੇ ਸਾਡੇ ਕੋਲ ਕਿੱਥੇ ਸੀਗੇ ਇੰਨੇ ਪੈਸੇ ਲਾਉਣ ਨੂੰ? ਮੈਂ ਆਪਣੀ ਬੇਟੀ ਦਾ ਇਲਾਜ ਕਰਾਉਂਦੀ ਕਿ ਮਕਾਨ ਦੀਆਂ ਨਿਊਆਂ ਭਰ ਕੇ ਦਿਖਾਉਂਦੀ ਇਹਨਾਂ ਨੂੰ।
ਮੰਨ ਲਓ ਆ ਕਹਿੰਦੇ ਵੀ ਪਹਿਲਾਂ ਆਪਣਾ ਮਕਾਨ ਤੁਸੀਂ ਖੜਾ ਕਰ ਲਓ, ਫਿਰ ਤੁਹਾਨੂੰ ਪੈਸੇ ਦੇਵਾਂਗੇ।
ਹਾਂਜੀ ਹਾਂਜੀ, ਵੀ ਤੁਸੀਂ ਆਪਣੀਆਂ ਨਿਊਆਂ ਭਰ ਕੇ ਦਿਖਾਓ ਤੇ ਬਾਕੀ ਪੈਸੇ ਤੁਹਾਨੂੰ ਬਾਅਦ ਉਦੋਂ ਪਾਉਂਗੇ। ਫਿਰ ਅਸੀਂ ਤਾਂ ਮਨਾ ਕਰਤਾ ਵੀਰ ਜੀ, ਅਸੀਂ ਉੱਥੇ ਲਿਖ ਕੇ ਦੇ ਦਿੱਤਾ ਵੀ ਸਾਤੇ ਨਹੀਂ ਹੋਣਾ ਹੈਗਾ।
ਅੱਛਾ ਜੀ। ਅਸੀਂ ਬਸੀ ਪਠਾਣਾ ਦੇ ਜਿਹੜੇ ਵਿਧਾਇਕ ਨੇ ਜਾਂ ਪ੍ਰਸ਼ਾਸਨ ਹੈ ਜਾਂ ਕਮੇਟੀ ਹੈ ਇੱਥੇ ਦੀ ਬਣੀ ਹੋਈ ਖਮਾਣੋ ਦੀ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਵੀ ਸੁਣੋ, ਇਹ ਗਰੀਬ ਲੋਕ ਨੇ, ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਹਾਂਜੀ।